ਸੋਸ਼ਲ ਮੀਡੀਆ ਤੇ ਇਸ ਵੇਲੇ ਇਹ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ, ਜਿਸ ਨੂੰ ਵੇਖ ਕੇ ਤੁਹਾਡੀ ਵੀ ਰੂਹ ਕੰਬ ਜਾਵੇਗੀ। ਤੇ ਜੇਕਰ ਤੁਸੀਂ ਵੀ ਰੀਲ ਬਣਾਉਣ ਜਾਂ ਫਿਰ ਸੈਲਫੀਆਂ ਖਿੱਚਣ ਦੇ ਸ਼ੌਕੀਨ ਹੋ ਤਾਂ ਇੱਕ ਵਾਰ ਵੀਡੀਓ ਤਾਂ ਜ਼ਰੂਰ ਵੇਖ ਲੈਣਾ ਕਿ ਰੀਲ ਬਣਾਉਣੀ ਇਸ ਕੁੜੀ ਨੂੰ ਕਿੰਨੀ ਮਹਿੰਗੀ ਪੈ ਗਈ ਹੈ। ਤਾਂ ਮਣੀਕਰਨਿਕਾ ਘਾਟ ਤੇ ਨੇਪਾਲੀ ਮੂਲ ਦੀ ਕੁੜੀ ਪਹੁੰਚਦੀ ਹੈ ਤਾਂ ਰੀਲ ਬਣਾ ਰਹੀ ਸੀ। ਇਸੇ ਚੱਕਰ ਦੇ ਵਿੱਚ ਪਾਣੀ ਦਾ ਤੇਜ਼ ਵਹਾਅ ਇਸ ਨੂੰ ਆਪਣੇ ਨਾਲ ਰੋੜ ਕੇ ਲੈ ਗਿਆ। ਇਹ ਤਸਵੀਰਾਂ ਸਾਹਮਣੇ ਆਈਆਂ ਨੇ ਤਾਂ ਸੋਸ਼ਲ ਮੀਡੀਆ ਤੇ ਰੂਹ ਕੰਬਾਊ ਇਹ ਵੀਡੀਓ ਜਿਹੜੀ ਹੈ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਦਰਅਸਲ ਇਸ ਵੀਡੀਓ ਦੇ ਵਿੱਚ ਜਿਸ ਤਰੀਕੇ ਨਾਲ ਨਜ਼ਰ ਆ ਰਿਹਾ ਹੈ ਕਿ ਕੁੜੀ ਜਿਹੜੀ ਹੈ, ਦੱਸਿਆ ਜਾ ਰਿਹਾ ਹੈ ਕਿ ਆਪਣੇ ਰਿਸ਼ਤੇਦਾਰ ਦੇ ਕੋਲ ਉੱਤਰਕਾਸ਼ੀ ਆਉਂਦੀ ਹੈ, ਉੱਥੇ ਮਨੀਕਰਨਿਕਾ ਘਾਟ ਤੇ ਇਸ ਤਰੀਕੇ ਨਾਲ ਇਸ਼ਨਾਨ ਕਰਨ ਪਹੁੰਚਦੀ ਹੈ ਤੇ ਇਸੇ ਦਰਮਿਆਨ ਹੀ ਰੀਲ ਬਣਾਉਣ ਦੇ ਚੱਕਰ ਦੇ ਵਿੱਚ ਇਸ ਦੇ ਨਾਲ ਅਜਿਹਾ ਭਾਣਾ ਵਾਪਰ ਗਿਆ। ਸੋਸ਼ਲ ਮੀਡੀਆ ਤੇ ਇਸ ਵੇਲੇ ਇਹ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ, ਜਿਸ ਨੂੰ ਵੇਖ ਕੇ ਤੁਹਾਡੀ ਵੀ ਰੂਹ ਕੰਬ ਜਾਵੇਗੀ। ਤੇ ਜੇਕਰ ਤੁਸੀਂ ਵੀ ਰੀਲ ਬਣਾਉਣ ਜਾਂ ਫਿਰ ਸੈਲਫੀਆਂ ਖਿੱਚਣ ਦੇ ਸ਼ੌਕੀਨ ਹੋ ਤਾਂ ਇੱਕ ਵਾਰ ਵੀਡੀਓ ਤਾਂ ਜ਼ਰੂਰ ਵੇਖ ਲੈਣਾ ਕਿ ਰੀਲ ਬਣਾਉਣੀ ਇਸ ਕੁੜੀ ਨੂੰ ਕਿੰਨੀ ਮਹਿੰਗੀ ਪੈ ਗਈ ਹੈ। ਤਾਂ ਮਣੀਕਰਨਿਕਾ ਘਾਟ ਤੇ ਨੇਪਾਲੀ ਮੂਲ ਦੀ ਕੁੜੀ ਪਹੁੰਚਦੀ ਹੈ ਤਾਂ ਰੀਲ ਬਣਾ ਰਹੀ ਸੀ। ਇਸੇ ਚੱਕਰ ਦੇ ਵਿੱਚ ਪਾਣੀ ਦਾ ਤੇਜ਼ ਵਹਾਅ ਇਸ ਨੂੰ ਆਪਣੇ ਨਾਲ ਰੋੜ ਕੇ ਲੈ ਗਿਆ। ਇਹ ਤਸਵੀਰਾਂ ਸਾਹਮਣੇ ਆਈਆਂ ਨੇ ਤਾਂ ਸੋਸ਼ਲ ਮੀਡੀਆ ਤੇ ਰੂਹ ਕੰਬਾਊ ਇਹ ਵੀਡੀਓ ਜਿਹੜੀ ਹੈ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਦਰਅਸਲ ਇਸ ਵੀਡੀਓ ਦੇ ਵਿੱਚ ਜਿਸ ਤਰੀਕੇ ਨਾਲ ਨਜ਼ਰ ਆ ਰਿਹਾ ਹੈ ਕਿ ਕੁੜੀ ਜਿਹੜੀ ਹੈ, ਦੱਸਿਆ ਜਾ ਰਿਹਾ ਹੈ ਕਿ ਆਪਣੇ ਰਿਸ਼ਤੇਦਾਰ ਦੇ ਕੋਲ ਉੱਤਰਕਾਸ਼ੀ ਆਉਂਦੀ ਹੈ, ਉੱਥੇ ਮਨੀਕਰਨਿਕਾ ਘਾਟ ਤੇ ਇਸ ਤਰੀਕੇ ਨਾਲ ਇਸ਼ਨਾਨ ਕਰਨ ਪਹੁੰਚਦੀ ਹੈ ਤੇ ਇਸੇ ਦਰਮਿਆਨ ਹੀ ਰੀਲ ਬਣਾਉਣ ਦੇ ਚੱਕਰ ਦੇ ਵਿੱਚ ਇਸ ਦੇ ਨਾਲ ਅਜਿਹਾ ਭਾਣਾ ਵਾਪਰ ਗਿਆ। ਸੋਸ਼ਲ ਮੀਡੀਆ ਤੇ ਇਸ ਵੇਲੇ ਇਹ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ, ਜਿਸ ਨੂੰ ਵੇਖ ਕੇ ਤੁਹਾਡੀ ਵੀ ਰੂਹ ਕੰਬ ਜਾਵੇਗੀ। ਤੇ ਜੇਕਰ ਤੁਸੀਂ ਵੀ ਰੀਲ ਬਣਾਉਣ ਜਾਂ ਫਿਰ ਸੈਲਫੀਆਂ ਖਿੱਚਣ ਦੇ ਸ਼ੌਕੀਨ ਹੋ ਤਾਂ ਇੱਕ ਵਾਰ ਵੀਡੀਓ ਤਾਂ ਜ਼ਰੂਰ ਵੇਖ ਲੈਣਾ ਕਿ ਰੀਲ ਬਣਾਉਣੀ ਇਸ ਕੁੜੀ ਨੂੰ ਕਿੰਨੀ ਮਹਿੰਗੀ ਪੈ ਗਈ ਹੈ। ਤਾਂ ਮਣੀਕਰਨਿਕਾ ਘਾਟ ਤੇ ਨੇਪਾਲੀ ਮੂਲ ਦੀ ਕੁੜੀ ਪਹੁੰਚਦੀ ਹੈ ਤਾਂ ਰੀਲ ਬਣਾ ਰਹੀ ਸੀ। ਇਸੇ ਚੱਕਰ ਦੇ ਵਿੱਚ ਪਾਣੀ ਦਾ ਤੇਜ਼ ਵਹਾਅ ਇਸ ਨੂੰ ਆਪਣੇ ਨਾਲ ਰੋੜ ਕੇ ਲੈ ਗਿਆ। ਇਹ ਤਸਵੀਰਾਂ ਸਾਹਮਣੇ ਆਈਆਂ ਨੇ ਤਾਂ ਸੋਸ਼ਲ ਮੀਡੀਆ ਤੇ ਰੂਹ ਕੰਬਾਊ ਇਹ ਵੀਡੀਓ ਜਿਹੜੀ ਹੈ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਦਰਅਸਲ ਇਸ ਵੀਡੀਓ ਦੇ ਵਿੱਚ ਜਿਸ ਤਰੀਕੇ ਨਾਲ ਨਜ਼ਰ ਆ ਰਿਹਾ ਹੈ ਕਿ ਕੁੜੀ ਜਿਹੜੀ ਹੈ, ਦੱਸਿਆ ਜਾ ਰਿਹਾ ਹੈ ਕਿ ਆਪਣੇ ਰਿਸ਼ਤੇਦਾਰ ਦੇ ਕੋਲ ਉੱਤਰਕਾਸ਼ੀ ਆਉਂਦੀ ਹੈ, ਉੱਥੇ ਮਨੀਕਰਨਿਕਾ ਘਾਟ ਤੇ ਇਸ ਤਰੀਕੇ ਨਾਲ ਇਸ਼ਨਾਨ ਕਰਨ ਪਹੁੰਚਦੀ ਹੈ ਤੇ ਇਸੇ ਦਰਮਿਆਨ ਹੀ ਰੀਲ ਬਣਾਉਣ ਦੇ ਚੱਕਰ ਦੇ ਵਿੱਚ ਇਸ ਦੇ ਨਾਲ ਅਜਿਹਾ ਭਾਣਾ ਵਾਪਰ ਗਿਆ। ਸੋਸ਼ਲ ਮੀਡੀਆ ਤੇ ਇਸ ਵੇਲੇ ਇਹ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ, ਜਿਸ ਨੂੰ ਵੇਖ ਕੇ ਤੁਹਾਡੀ ਵੀ ਰੂਹ ਕੰਬ ਜਾਵੇਗੀ। ਤੇ ਜੇਕਰ ਤੁਸੀਂ ਵੀ ਰੀਲ ਬਣਾਉਣ ਜਾਂ ਫਿਰ ਸੈਲਫੀਆਂ ਖਿੱਚਣ ਦੇ ਸ਼ੌਕੀਨ ਹੋ ਤਾਂ ਇੱਕ ਵਾਰ ਵੀਡੀਓ ਤਾਂ ਜ਼ਰੂਰ ਵੇਖ ਲੈਣਾ ਕਿ ਰੀਲ ਬਣਾਉਣੀ ਇਸ ਕੁੜੀ ਨੂੰ ਕਿੰਨੀ ਮਹਿੰਗੀ ਪੈ ਗਈ ਹੈ। ਤਾਂ ਮਣੀਕਰਨਿਕਾ ਘਾਟ ਤੇ ਨੇਪਾਲੀ ਮੂਲ ਦੀ ਕੁੜੀ ਪਹੁੰਚਦੀ ਹੈ ਤਾਂ ਰੀਲ ਬਣਾ ਰਹੀ ਸੀ। ਇਸੇ ਚੱਕਰ ਦੇ ਵਿੱਚ ਪਾਣੀ ਦਾ ਤੇਜ਼ ਵਹਾਅ ਇਸ ਨੂੰ ਆਪਣੇ ਨਾਲ ਰੋੜ ਕੇ ਲੈ ਗਿਆ। ਇਹ ਤਸਵੀਰਾਂ ਸਾਹਮਣੇ ਆਈਆਂ ਨੇ ਤਾਂ ਸੋਸ਼ਲ ਮੀਡੀਆ ਤੇ ਰੂਹ ਕੰਬਾਊ ਇਹ ਵੀਡੀਓ ਜਿਹੜੀ ਹੈ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਦਰਅਸਲ ਇਸ ਵੀਡੀਓ ਦੇ ਵਿੱਚ ਜਿਸ ਤਰੀਕੇ ਨਾਲ ਨਜ਼ਰ ਆ ਰਿਹਾ ਹੈ ਕਿ ਕੁੜੀ ਜਿਹੜੀ ਹੈ, ਦੱਸਿਆ ਜਾ ਰਿਹਾ ਹੈ ਕਿ ਆਪਣੇ ਰਿਸ਼ਤੇਦਾਰ ਦੇ ਕੋਲ ਉੱਤਰਕਾਸ਼ੀ ਆਉਂਦੀ ਹੈ, ਉੱਥੇ ਮਨੀਕਰਨਿਕਾ ਘਾਟ ਤੇ ਇਸ ਤਰੀਕੇ ਨਾਲ ਇਸ਼ਨਾਨ ਕਰਨ ਪਹੁੰਚਦੀ ਹੈ ਤੇ ਇਸੇ ਦਰਮਿਆਨ ਹੀ ਰੀਲ ਬਣਾਉਣ ਦੇ ਚੱਕਰ ਦੇ ਵਿੱਚ ਇਸ ਦੇ ਨਾਲ ਅਜਿਹਾ ਭਾਣਾ ਵਾਪਰ ਗਿਆ।